ਲੇਖਕ ਸੁਨੀਤਾ ਕਟਾਰੀਆ ਦੁਆਰਾ ਲਿਖੀ ਹੋਈ ਕਹਾਣੀ ਜਿੱਦ ਦੀ ਕੀਮਤ ਲੈ ਕੇ ਹਾਜ਼ਰ ਹੋਏ ਹਾਂ। ਸ਼ੁਰੂ ਕਰਦੇ ਹਾਂ ਜੀ। ਰਾਮਕਿਸ਼ਨ ਆਪਣੇ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡਾ ਸੀ, ਜਿਸ ਕਾਰਨ ਉਸ ਉੱਪਰ ਘਰ ਦੀ ਜ਼ਿੰਮੇਵਾਰੀ ਥੋੜ੍ਹੀ ਜ਼ਿਆਦਾ ਸੀ। ਉਹ ਤਿੰਨ ਭੈਣਾਂ ਤੇ ਤਿੰਨ ਭਰਾ ਸਨ, ਜਿਨ੍ਹਾਂ ਵਿੱਚੋਂ ਦੋ ਭਰਾ ਤੇ ਦੋ ਭੈਣਾਂ ਵਿਆਹੀਆਂ ਹੋਈਆਂ ਸਨ। ਰਾਮਕਿਸ਼ਨ ਬਹੁਤ ਹੀ ਸਖਤ ਤੇ ਤੇਜ਼ ਗੁੱਸੇ ਵਾਲੇ ਸੁਭਾਅ ਦਾ ਬੰਦਾ ਸੀ। ਉਹ ਮਿਹਨਤੀ ਸੀ ਤੇ ਆਪਣੇ ਅੰਦਰ ਕੰਮ ਕਰਨ ਦੀ ਲਾਲਸਾ ਰੱਖਦਾ ਸੀ। ਉਹ ਦਿਲ ਦਾ ਦਾਨੀ ਵੀ ਸੀ ਤੇ ਦੂਰ ਅੰਦੇਸ਼ੀ ਉਸ ਅੰਦਰ ਸੁਭਾਵਿਕ ਹੀ ਸੀ। ਉਹ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ ਤੇ ਉੱਥੋਂ ਵਾਪਸ ਆ ਕੇ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ, ਪਾਪੜ ਵੇਚਦਾ ਤੇ ਸਮੋਸੇ ਵੇਚਣ ਲੱਗ ਜਾਂਦਾ। ਉਸ ਦੀ ਘਰਵਾਲੀ ਸਾਰਾ ਸਮਾਨ ਹੱਥੀਂ ਤਿਆਰ ਕਰਦੀ। ਇਸੇ ਤਰ੍ਹਾਂ ਉਹਨਾਂ ਦਾ ਰਹਿਣ ਬਸਰ ਚੱਲ ਰਿਹਾ ਸੀ। ਬਸ ਉਸ ਦੀ ਓਵਰ ਕੰਟਰੋਲਿੰਗ ਦੀ ਇੱਕ ਕਮੀ ਬਾਕੀ ਸਾਰੀਆਂ ਕਮੀਆਂ ਤੇ ਭਾਰੂ ਸੀ। ਉਹ ਖੁਦ ਵੀ ਬਹੁਤ ਅਨੁਸ਼ਾਸਨ ਨਾਲ ਚੱਲਦਾ ਤੇ ਉਸਨੇ ਆਪਣੇ ਬੱਚਿਆਂ ਨੂੰ ਵੀ ਅਨੁਸ਼ਾਸਨ ਵਿੱਚ ਬੰਨ੍ਹਿਆ ਹੋਇਆ ਸੀ। ਉਸ ਦੀ ਘਰਵਾਲੀ ਪ੍ਰੀਤ ਉਸ ਤੋਂ ਬਿਲਕੁਲ ਉਲਟ ਸੁਭਾਅ ਦੀ ਤੇ ਸ਼ਾਂਤ ਸਬਰ ਵਾਲੀ ਔਰਤ ਸੀ। ਭੱਜ-ਭੱਜ ਕੇ ਕੰਮ ਕਰਨ ਵਾਲੀ, ਹਰ ਕਿਸੇ ਨੂੰ ਖਿੜੇ ਮੱਥੇ ਮਿਲਣ ਵਾਲੀ। ਉਹ ਰਾਮਕ੍ਰਿਸ਼ਨ ਦੇ ਸੁਭਾਅ ਦੀ ਆਦੀ ਹੋ ਚੁੱਕੀ ਸੀ, ਜਾਂ ਫਿਰ ਕਹਿ ਸਕਦੇ ਹਾਂ ਕਿ ਉਸਨੇ ਸਬਰ ਕਰ ਲਿਆ ਸੀ। ਰਾਮਕਿਸ਼ਨ ਵਿੱਚ ਹਰ ਬੰਦੇ ਵਾਂਗ ਚੰਗੀਆਂ ਤੇ ਮਾੜੀਆਂ ਆਦਤਾਂ ਦੋਨੋਂ ਸਨ। ਉਸ ਦੇ ਛੇ ਬੱਚੇ ਸਨ। ਰਾਮਕਿਸ਼ਨ ਨੂੰ ਮੁੰਡੇ ਦੀ ਚਾਹਤ ਸੀ। ਇਸੇ ਚਾਹਤ ਦੇ ਚੱਲਦਿਆਂ ਉਸ ਦੀ ਘਰਵਾਲੀ ਤਿੰਨ ਕੁੜੀਆਂ ਤੇ ਦੋ ਮੁੰਡਿਆਂ ਨੂੰ ਜਨਮ ਦੇ ਦੇ ਚੁੱਕੀ ਸੀ, ਜਿਨ੍ਹਾਂ ਵਿੱਚੋਂ ਇੱਕ ਲੜਕਾ ਛੇ ਮਹੀਨੇ ਦਾ ਪੂਰਾ ਹੋ ਕੇ ਪੂਰਾ ਹੋ ਚੁੱਕਿਆ ਸੀ। ਪਰ ਸੱਸ ਦੇ ਮੁੰਡਿਆਂ ਦੀ ਜੋੜੀ ਬਣਾਉਣ ਦੇ ਜ਼ੋਰ ਨੂੰ ਪੂਰਾ ਕਰਦਿਆਂ ਉਹ ਛੇਵੀਂ ਵਾਰ ਦੁਬਾਰਾ ਗਰਭਵਤੀ ਹੋਈ ਤੇ ਡਿਲੀਵਰੀ ਸਮੇਂ ਮਰ ਗਈ। ਉਸ ਦਾ ਬੱਚਾ ਵੀ ਖਤਮ ਹੋ ਗਿਆ। ਚਾਰ ਬੱਚਿਆਂ ਦੀ ਦੇਖ-ਰੇਖ ਹੁਣ ਰਾਮਕਿਸ਼ਨ ਦੇ ਹੱਥ ਸੀ। ਇਹੀ ਉਹ ਸਮਾਂ ਸੀ ਜਿਸ ਨੇ ਉਸ ਨੂੰ ਹਮਸਫਰ ਦੀ ਅਹਿਮੀਅਤ ਦਾ ਅਹਿਸਾਸ ਕਰਵਾਇਆ ਸੀ। ਉਹ ਹਰ ਰੋਜ਼ ਬੱਚਿਆਂ ਨੂੰ ਸਕੂਲ ਲਈ ਤਿਆਰ ਕਰਦਾ, ਰੋਟੀ ਪਕਾਉਂਦਾ ਤੇ ਬੱਚਿਆਂ ਨੂੰ ਖੁਆ ਕੇ ਸਕੂਲ ਭੇਜਦਾ ਤੇ ਖੁਦ ਵੀ ਕੰਮ ਤੇ ਜਾਂਦਾ। ਉਸ ਦੀ ਮਾਂ ਨੇ ਇੱਕ ਵਾਰ ਵੀ ਪੁੱਤ ਦਾ ਦੁੱਖ ਦੇਖ ਕੇ ਬੱਚੇ ਸਾਂਭਣ ਦੀ ਲੋੜ ਮਹਿਸੂਸ ਨਾ ਕੀਤੀ। ਰਾਮਕਿਸ਼ਨ ਆਪਣੇ ਬੱਚਿਆਂ ਨੂੰ ਕਿਸੇ ਤੇ ਬੋਝ ਨਹੀਂ ਸੀ ਬਣਾਉਣਾ ਚਾਹੁੰਦਾ, ਇਸ ਲਈ ਉਹ ਸਾਰਾ ਕੁਝ ਖੁਦ ਹੀ ਕਰਦਾ ਰਿਹਾ। ਬਸ ਉਸ ਨੂੰ ਆਪਣੀ ਛੋਟੀ ਧੀ, ਜੋ ਕਿ ਹਾਲੇ ਸਿਰਫ ਡੇਢ ਕੁ ਸਾਲ ਦੀ ਸੀ, ਉਸ ਨੂੰ ਛੱਡ ਕੇ ਜਾਣਾ ਪੈਂਦਾ ਸੀ, ਜਿਸ ਨੂੰ ਰਾਮਕਿਸ਼ਨ ਦੀ ਛੋਟੀ ਭਰਜਾਈ ਸਾਂਭ ਲੈਂਦੀ ਸੀ। ਫਿਰ ਉਸਨੇ ਇੱਕ ਦਿਨ ਰਾਮਕਿਸ਼ਨ ਨੂੰ ਕਿਹਾ ਕਿ ਭਾਜੀ, ਮੈਂ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਰੋਟੀ ਦੇ ਦਿਆ ਕਰਾਂਗੀ, ਤੁਸੀਂ ਰਹਿਣ ਦਿਓ ਰੋਟੀ ਬਣਾਉਣ ਨੂੰ। ਰਾਮਕਿਸ਼ਨ ਦੇ ਵਾਰ-ਵਾਰ ਮਨ੍ਹਾ ਕਰਨ ਤੇ ਵੀ ਜਦ ਉਹ ਨਾ ਮੰਨੀ ਤਾਂ ਉਸਨੇ ਕਿਹਾ ਕਿ ਉਹ ਮਹੀਨੇ ਬਾਅਦ ਉਹਨਾਂ ਨੂੰ ਪੈਸੇ ਦੇ ਦਿਆ ਕਰੇਗਾ, ਇੱਦਾਂ ਰੋਟੀ ਨਹੀਂ ਖਾਵੇਗਾ। ਤਾਂ ਉਸਦੀ ਭਰਜਾਈ ਮੰਨ ਗਈ। ਉਸ ਨੂੰ ਆਪਣੀ ਜੇਠ ਦੀ ਆਦਤ ਦਾ ਪਤਾ ਸੀ। ਕੁਝ ਦਿਨ ਨਿਕਲਣ ਤੋਂ ਬਾਅਦ ਇੱਕ ਦਿਨ ਰੋਟੀ ਖਾ ਕੇ ਕੰਮ ਤੇ ਜਾਣ ਲੱਗਿਆਂ ਰਾਮਕਿਸ਼ਨ ਦੇ ਮਨ ਵਿੱਚ ਆਇਆ ਕਿ ਉਹ ਅੱਜ ਆਪਣੇ ਬੱਚਿਆਂ ਨੂੰ ਰੋਟੀ ਆਪਣੇ ਹੱਥੀਂ ਖਵਾ ਜਾਵੇ।
ਉਹ ਗੇਟੋਂ ਬਾਹਰ ਗਿਆ ਤੇ ਵਾਪਸ ਮੁੜ ਆਇਆ। ਉਸ ਦੀ ਭਰਜਾਈ ਰੋਟੀ ਬਣਾ ਰਹੀ ਸੀ। ਇਹਦੇ ਬੱਚੇ ਬੈਠੇ ਖਾ ਰਹੇ ਸਨ। ਉਹ ਰਾਮਕਿਸ਼ਨ ਨੂੰ ਦੇਖ ਕੇ ਘਬਰਾ ਗਈ। ਰਾਮਕਿਸ਼ਨ ਆਖਣ ਲੱਗਾ, ਲਿਆਓ, ਅੱਜ ਮੈਂ ਆਪਣੇ ਸ਼ੇਰਾਂ ਨੂੰ ਰੋਟੀ ਆਪ ਖਵਾਉਂਦਾ ਹਾਂ। ਇੰਨਾ ਆਖ ਕੇ ਰਾਮਕਿਸ਼ਨ ਚੌਂਕੜੀ ਮਾਰ ਕੇ ਬੈਠ ਗਿਆ। ਉਸ ਦੀ ਭਰਜਾਈ ਆਖਣ ਲੱਗੀ, ਭਾਜੀ, ਇਹ ਰੋਟੀ ਖਾ ਲੈਣਗੇ, ਰੋਟੀ ਰੋਜ਼ ਹੀ ਖਾਂਦੇ ਨੇ, ਤੁਸੀਂ ਜਾਓ, ਕੰਮ ਤੋਂ ਲੇਟ ਹੋ ਜਾਓਗੇ। ਇੰਨੇ ਨੂੰ ਰਾਮਕਿਸ਼ਨ ਰੋਟੀ ਹੱਥ ਵਿੱਚ ਫੜ ਚੁੱਕਾ ਸੀ। ਰੋਟੀ ਠੰਡੀ ਤੇ ਆਕੜੀ ਹੋਈ ਸੀ। ਉਸ ਦਾ ਮੂੰਹ ਉੜ ਗਿਆ। ਜਦ ਉਹਨੇ ਬੁਰਕੀ ਤੋੜੀ ਤਾਂ ਉਸ ਨੂੰ ਪਤਾ ਲੱਗਿਆ ਕਿ ਇਹ ਬੇਹੀ ਰੋਟੀ ਸੀ। ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਜਦ ਉਹਨੇ ਛਾਬੇ ਵਿੱਚ ਰੋਟੀਆਂ ਦੇਖੀਆਂ ਤਾਂ ਉੱਪਰ ਦੋ ਰੋਟੀਆਂ ਤਾਜ਼ੀਆਂ ਤੇ ਹੇਠਾਂ ਬੇਹੀਆਂ ਰੋਟੀਆਂ ਪਈਆਂ ਸਨ। ਉਸ ਦੀ ਭਰਜਾਈ ਰਾਮਕਿਸ਼ਨ ਨੂੰ ਉੱਪਰੋਂ ਬਣੀ ਤਾਜ਼ੀ ਰੋਟੀ ਖਾਣ ਵਾਸਤੇ ਚੁੱਕ ਕੇ ਦੇ ਦਿੰਦੀ ਤੇ ਉਸ ਦੇ ਜਾਣ ਮਗਰੋਂ ਬੱਚਿਆਂ ਨੂੰ ਬੇਹੀ ਰੋਟੀ ਦਿੰਦੀ ਸੀ। ਇਸ ਲਈ ਉਹਨੂੰ ਲੱਗਦਾ ਸੀ ਕਿ ਉਹਦੇ ਬੱਚੇ ਵੀ ਤਾਜ਼ੀ ਰੋਟੀ ਖਾਂਦੇ ਨੇ। ਪੁੱਛਣ ਤੇ ਬੱਚਿਆਂ ਨੇ ਦੱਸਿਆ ਕਿ ਚਾਚੀ ਹਰ ਰੋਜ਼ ਇੱਦਾਂ ਦੀ ਹੀ ਰੋਟੀ ਦਿੰਦੀ ਹੈ। ਉਹ ਇਸ ਤੋਂ ਪਹਿਲਾਂ ਕਿ ਸਫਾਈਆਂ ਦਿੰਦੀ, ਰਾਮਕ੍ਰਿਸ਼ਨ ਉੱਠ ਕੇ ਖੜ੍ਹਾ ਹੋਇਆ ਤੇ ਉਸਨੇ ਆਪਣੀ ਭਰਜਾਈ ਨੂੰ ਅੱਗੇ ਤੋਂ ਰੋਟੀ ਬਣਾਉਣ ਤੋਂ ਮਨ੍ਹਾ ਕਰ ਦਿੱਤਾ। ਬੱਚੇ ਸਕੂਲ ਤੋਂ ਆ ਕੇ ਨਾ ਕੱਪੜੇ ਬਦਲਦੇ, ਨਾ ਰੋਟੀ ਖਾਂਦੇ, ਸਾਰਾ ਦਿਨ ਬਾਹਰ ਘੁੰਮਦੇ ਰਹਿੰਦੇ। ਉਹਨਾਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਮਾਂ ਮਰ ਗਈ ਹੈ ਤੇ ਹੁਣ ਉਸਨੇ ਕਦੇ ਵਾਪਸ ਨਹੀਂ ਆਉਣਾ। ਜਿਸ ਦਿਨ ਮੁੱਕੀ, ਉਸ ਦਿਨ ਬੱਚਿਆਂ ਨੇ ਮਾਂ ਦਾ ਮੂੰਹ ਵੀ ਨਾ ਵੇਖਿਆ ਕਿ ਸਾਰੇ ਚਲੇ ਜਾਣਗੇ, ਫਿਰ ਮਾਂ ਨੂੰ ਉਠਾਵਾਂਗੇ। ਨਾਨੀ ਹਫ਼ਤੇ 'ਚ ਦੋ ਵਾਰ ਆਉਂਦੀ, ਉਹਨਾਂ ਦੇ ਕੰਮ ਕਮਰੇ ਦੀ ਸਫਾਈ ਕਰਦੀ, ਕੱਪੜੇ ਧੋਂਦੀ ਤੇ ਰੋਟੀ ਟੁੱਕ ਕਰ ਜਾਂਦੀ। ਰਾਮਕ੍ਰਿਸ਼ਨ ਦੇ ਬਾਪ ਨੂੰ ਇਹ ਸ਼ਰਮਿੰਦਗੀ ਭਰਿਆ ਲੱਗਦਾ ਤੇ ਉਹ ਆਪਣੀ ਘਰਵਾਲੀ ਨੂੰ ਖਰੀਆਂ ਖੋਟੀਆਂ ਸੁਣਾਉਂਦਾ ਕਿ ਉਹ ਆਪਣੇ ਪੋਤਰੇ ਪੋਤਰੀਆਂ ਨੂੰ ਸਾਂਭਦੀ ਨਹੀਂ। ਫਿਰ ਉਸ ਦੇ ਬਾਪ ਨੇ ਰਾਮਕ੍ਰਿਸ਼ਨ ਦੇ ਪਿਓ ਨੂੰ ਕਿਹਾ ਕਿ ਉਹ ਰਾਮਕ੍ਰਿਸ਼ਨ ਨੂੰ ਦੁਬਾਰਾ ਵਿਆਹ ਕਰਵਾਉਣ ਲਈ ਮਨਾਉਣ। ਉਹਨਾਂ ਨੇ ਰਾਮਕ੍ਰਿਸ਼ਨ ਨੂੰ ਬਹੁਤ ਸਮਝਾਇਆ ਤੇ ਉਸ ਦੀ ਸੱਸ ਨੇ ਕਿਹਾ ਕਿ ਪੁੱਤ, ਮਾਂ ਬਿਨਾਂ ਬੱਚੇ ਰੁਲ ਜਾਣਗੇ। ਅਸੀਂ ਅੱਜ ਹਾਂ ਤਾਂ ਕਰ ਰਹੇ ਹਾਂ, ਕੱਲ੍ਹ ਨਹੀਂ ਹੋਵੇਗਾ ਤੇ ਕੌਣ ਕਰੇਗਾ? ਰਾਮਕ੍ਰਿਸ਼ਨ ਦਾ ਸੱਸ ਤੇ ਸਹੁਰਾ ਆਪਣੀ ਧੀ ਦੇ ਬੱਚਿਆਂ ਨੂੰ ਰੁਲਣ ਨਹੀਂ ਸਨ ਦੇਣਾ ਚਾਹੁੰਦੇ। ਉਹ ਇੱਕ ਪਾਸੇ ਆਪਣੇ ਜਵਾਈ ਨੂੰ ਵਿਆਹ ਲਈ ਮਨਾ ਰਹੇ ਸਨ ਤੇ ਦੂਜੇ ਪਾਸੇ ਉਹਨਾਂ ਨੂੰ ਇਹ ਵੀ ਡਰ ਸੀ ਕਿ ਕਿਤੇ ਮਤਰੇਈ ਮਾਂ ਬੱਚਿਆਂ ਨੂੰ ਸਾਂਭੇਗੀ ਜਾਂ ਨਹੀਂ। ਇਸ ਲਈ ਉਹਨਾਂ ਨੇ ਸੋਚਿਆ ਕਿ ਉਹ ਆਪਣੀ ਛੋਟੀ ਧੀ ਦਾ ਵਿਆਹ ਰਾਮਕ੍ਰਿਸ਼ਨ ਨਾਲ ਕਰ ਦੇਣਗੇ, ਜੋ ਕਿ ਉਮਰ ਵਿੱਚ ਰਾਮਕ੍ਰਿਸ਼ਨ ਤੋਂ ਸਤਾਰਾਂ ਸਾਲ ਛੋਟੀ ਸੀ। ਪ੍ਰੀਤ ਨੇ ਵੀ ਆਪਣੀ ਵੱਡੀ ਭੈਣ ਗਿਆਨੋ ਦੀ ਔਲਾਦ ਲਈ ਇਸ ਰਿਸ਼ਤੇ ਲਈ ਰਜ਼ਾਮੰਦੀ ਦੇ ਦਿੱਤੀ। ਉਹਨਾਂ ਦਾ ਵਿਆਹ ਹੋ ਗਿਆ। ਨਵੀਂ ਨਵੇਲੀ ਪ੍ਰੀਤ ਨੂੰ ਬੱਚੇ ਮਾਸੀ ਕਹਿ ਕੇ ਹੀ ਬੁਲਾਉਂਦੇ ਰਹੇ ਤੇ ਉਸ ਦੀ ਦਰਾਣੀ ਉਸ ਦੇ ਰੰਗ ਰੂਪ ਤੇ ਉਮਰ 'ਚ ਆਪਣੇ ਤੋਂ ਛੋਟੀ ਤੇ ਜਵਾਨ ਜਠਾਣੀ ਤੋਂ ਖਿਝਦੀ ਰਹਿੰਦੀ।
ਰਾਮਕ੍ਰਿਸ਼ਨ ਵੀ ਉਸ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਣ ਦਿੰਦਾ। ਜੋ ਕੁਝ ਉਹ ਪਹਿ ਉਹ ਪਹਿਲਾਂ ਆਪਣੀ ਘਰਵਾਲੀ ਨਹੀਂ ਕਰਦਾ ਸੀ, ਉਹ ਸਭ ਕੁਝ ਹੁਣ ਕਰ ਰਿਹਾ ਸੀ, ਕਿਉਂਕਿ ਇੱਕ ਵਾਰ ਇਕੱਲਾ ਰਹਿ ਕੇ ਜੀਵਨ ਸਾਥੀ ਦੀ ਕਦਰ ਨੂੰ ਸਮਝ ਚੁੱਕਿਆ ਸੀ। ਇੱਕ ਔਰਤ ਦੇ ਚਾਅ ਤੇ ਖੁਆਇਸ਼ਾਂ ਨੂੰ ਸਮਝ ਚੁੱਕਿਆ ਸੀ। ਕੁਝ ਪ੍ਰੀਤ ਦੀ ਉਮਰ ਵੀ ਛੋਟੇ ਹੋਣ ਕਰਕੇ ਉਹ ਉਸ ਨੂੰ ਆਪਣੀ ਉਮਰ ਦਾ ਵਡੇਰਾਪਣ ਮਹਿਸੂਸ ਨਹੀਂ ਹੋਣ ਦੇਣਾ ਚਾਹੁੰਦਾ ਸੀ। ਉਹਨਾਂ ਦੋਹਾਂ ਦੇ ਆਪਸ ਵਿੱਚ ਨਵੇਂ ਬਣੇ ਰਿਸ਼ਤੇ ਨੂੰ ਵੱਧ ਤੋਂ ਵੱਧ ਤਵੱਜੋ ਦੇਣਾ ਚਾਹੁੰਦਾ ਸੀ। ਜ਼ਿੰਦਗੀ ਦੁਬਾਰਾ ਲੀਹ 'ਤੇ ਚੱਲ ਪਈ। ਉਹ ਆਪਣੀ ਜ਼ਿੰਦਗੀ ਵਿੱਚ ਖੁਸ਼ ਸਨ। ਸਮਾਂ ਪੈਣ 'ਤੇ ਬੱਚਿਆਂ ਨੇ ਵੀ ਪ੍ਰੀਤ ਨੂੰ ਮਾਂ ਕਹਿਣਾ ਸ਼ੁਰੂ ਕਰ ਦਿੱਤਾ। ਕਦੇ-ਕਦੇ ਪ੍ਰੀਤ ਵੀ ਇਹਨਾਂ ਬੱਚਿਆਂ ਤੋਂ ਅੱਕ ਜਾਂਦੀ, ਪਰ ਬੋਲਦੀ ਕੁਝ ਨਹੀਂ। ਉਸ ਦੀ ਵੀ ਗਲਤੀ ਨਹੀਂ ਸੀ, ਵਿਚਾਰੀ ਦੀ ਉਮਰ ਹੀ ਕੀ ਸੀ ਜੋ ਉਹ ਇੱਕ ਦਮ ਤੋਂ ਬਦਲੀ ਹੋਈ ਇੰਨੇ ਰਿਸ਼ਤਿਆਂ ਨੂੰ ਸਾਂਭ ਸਕਦੀ। ਪਰ ਉਸਨੇ ਕਦੇ ਬੱਚਿਆਂ ਨੂੰ ਨਾ ਝਿੜਕਿਆ ਤੇ ਨਾ ਕਦੀ ਮਾਰਿਆ ਸੀ, ਤਾਂ ਕਿ ਬੱਚੇ ਆਪਣੀ ਮਾਂ ਨੂੰ ਯਾਦ ਨਾ ਕਰਨ। ਇਹ ਕੰਮ ਸਿਰਫ ਰਾਮਕ੍ਰਿਸ਼ਨ ਕਰਦਾ ਸੀ। ਕੁਝ ਸਾਲਾਂ ਬਾਅਦ ਪ੍ਰੀਤ ਦਾ ਵੀ ਪੈਰ ਭਾਰੀ ਹੋਇਆ। ਸੱਸ ਨੇ ਜ਼ੋਰ ਪਾਇਆ ਜਾਂਚ ਕਰਵਾਉਣ ਲਈ ਕਿ ਗਰਭ ਵਿੱਚ ਕੁੜੀ ਹੈ ਜਾਂ ਮੁੰਡਾ। ਉਹ ਆਖਦੀ, ਇਹਦੀ ਭੈਣ ਨੇ ਪਹਿਲਾਂ ਹੀ ਕੁੜੀਆਂ ਜੰਮ-ਜੰਮ ਕੇ ਘਰ ਭਰਤਾ ਸੀ, ਇਹ ਸਾਨੂੰ ਆਪਣੇ ਪੋਤੇ ਦਾ ਜੋੜੀਦਾਰ ਚਾਹੀਦਾ ਹੈ। ਰਾਮਕ੍ਰਿਸ਼ਨ ਦੀ ਵੀ ਇਹੀ ਰੀਝ ਸੀ, ਪਰ ਉਹ ਮੂੰਹੋਂ ਬੋਲ ਕੇ ਨਹੀਂ ਸੀ ਕਹਿੰਦਾ। ਸੱਸ ਨੇ ਕਿਹਾ ਕਿ ਜੇ ਕੁੜੀ ਹੋਈ ਤਾਂ ਉੱਥੋਂ ਹੀ ਕੰਮ ਨਿਬੇੜ ਕੇ ਮੁੜਨਾ। ਪ੍ਰੀਤ ਮਨ ਮਾਰ ਕੇ ਸਹੁਰਿਆਂ ਦੀ ਆਗਿਆ 'ਤੇ ਚੱਲਦੀ ਹੋਈ ਰਾਮਕ੍ਰਿਸ਼ਨ ਨਾਲ ਡਾਕਟਰ ਕੋਲ ਚਲੀ ਗਈ। ਉਹੀ ਗੱਲ ਹੋਈ ਜਿਸ ਦਾ ਡਰ ਸੀ। ਪ੍ਰੀਤ ਨੇ ਅੱਖੋਂ ਹੰਝੂ ਵਹਾਉਂਦੀ ਨੇ ਆਪਣੀ ਪਹਿਲੀ ਔਲਾਦ ਦਾ ਦਮ ਢਿੱਡ ਵਿੱਚ ਹੀ ਅੰਦਰੇ ਅੰਦਰ ਘੁੱਟ ਦਿੱਤਾ ਤੇ ਨਾਲ ਹੀ ਆਪਣੀ ਮਾਂ ਬਣਨ ਦਾ। ਇੱਕ ਵਾਰ, ਦੂਜੀ ਵਾਰ, ਤੀਜੀ ਵਾਰ, ਇਸੇ ਤਰ੍ਹਾਂ ਕਰਦਿਆਂ ਕਰਦਿਆਂ ਪ੍ਰੀਤ ਦਾ ਪੰਜ ਵਾਰ ਅਬੋਰਸ਼ਨ ਕਰਵਾਇਆ ਗਿਆ। ਰਾਮਕ੍ਰਿਸ਼ਨ ਨੂੰ ਵੀ ਤਰਸ ਨਹੀਂ ਆ ਰਿਹਾ ਸੀ। ਡਾਕਟਰ ਨੇ ਇਸ ਵਾਰ ਉਹਨਾਂ ਨੂੰ ਬੋਲ ਦਿੱਤਾ ਸੀ ਕਿ ਹੁਣ ਦੁਬਾਰਾ ਅਬੋਰਸ਼ਨ ਕਰਨਾ ਪ੍ਰੀਤ ਲਈ ਨੁਕਸਾਨਦਾਇਕ ਹੋ ਸਕਦਾ ਹੈ। ਸੋਹਣੀ ਸੁਨੱਖੀ ਪ੍ਰੀਤ ਦਾ ਸਰੀਰ ਤੇਜ਼ ਦਵਾਈਆਂ ਤੇ ਵਾਰ-ਵਾਰ ਗਰਭਪਾਤ ਕਰਨ ਕਰਕੇ ਫੁੱਲ ਗਿਆ ਸੀ। ਕਮਜ਼ੋਰੀ ਨਾਲ ਉਸਦੇ ਹੱਡ ਦੁਖਣ ਲੱਗੇ ਸਨ। ਇਕਾਨਵੇਂ ਦਾ ਦੌਰ ਸੀ। ਐਵੇਂ ਹੀ ਛੇਵੀਂ ਵਾਰ ਮੁੜ ਪ੍ਰੈਗਨੈਂਟ ਹੋਈ ਤਾਂ ਉਸ ਨੂੰ ਡਾਕਟਰ ਨੇ ਮਨ੍ਹਾ ਕਰ ਦਿੱਤਾ ਅਬੋਰਸ਼ਨ ਲਈ, ਕਿਉਂਕਿ ਉਸ ਦੀ ਜਾਨ ਨੂੰ ਖਤਰਾ ਸੀ। ਇਸ ਲਈ ਇਹ ਬੱਚਾ ਉਹਨਾਂ ਨੂੰ ਰੱਖਣਾ ਹੀ ਪੈਣਾ ਸੀ। ਪ੍ਰੀਤ ਨੇ ਵੀ ਸੁੱਖ ਦਾ ਸਾਹ ਲਿਆ। ਰਾਮਕ੍ਰਿਸ਼ਨ ਨੇ ਵੀ ਰੱਬ ਦੀ ਹੋਣੀ ਮੰਨ ਲਈ ਸੀ। ਇਸੇ ਸਮੇਂ ਦੇ ਵਿੱਚ ਰਾਮਕ੍ਰਿਸ਼ਨ ਦੀ ਸਭ ਤੋਂ ਵੱਡੀ ਭੈਣ ਬਲਵੀਰੋ, ਜੋ ਕਿ ਰਾਮਕ੍ਰਿਸ਼ਨ ਤੋਂ ਵੀ ਵੱਡੀ ਸੀ, ਉਸ ਦਾ ਘਰ ਵਾਲਾ ਕੰਮ ਕਰਕੇ ਬਹੁਤਾ ਖੁਸ਼ ਨਹੀਂ ਸੀ ਤੇ ਉਹ ਦੋਵੇਂ ਆਪਣੇ ਬੱਚਿਆਂ ਸਮੇਤ ਇੱਥੇ ਹੀ ਬੈਠੇ ਰਹਿੰਦੇ। ਉਸ ਦੀ ਮਾਂ ਦਾ ਆਪਣੀ ਧੀ ਨਾਲ ਖਾਸਾ ਪਿਆਰ ਸੀ। ਜਦੋਂ ਦਾ ਉਹਨਾਂ ਨੂੰ ਪਤਾ ਲੱਗਿਆ ਕਿ ਪ੍ਰੀਤ ਇੱਕ ਧੀ ਨੂੰ ਜਨਮ ਦੇਣ ਵਾਲੀ ਹੈ, ਉਹ ਦੋਵੇਂ ਰਲ ਕੇ ਪ੍ਰੀਤ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਨ ਲੱਗੀਆਂ।
ਪਰ ਪ੍ਰੀਤ ਇਗਨੋਰ ਕਰਦੀ ਰਹੀ। ਇੱਕ ਦਿਨ ਪ੍ਰੀਤ ਦੀ ਨਨਾਣ ਨੇ ਪ੍ਰੀਤ ਸਿਰ ਆਪਣੇ ਪੈਸੇ ਚੋਰੀ ਕਰਨ ਦਾ ਇਲਜ਼ਾਮ ਲਗਾਇਆ ਤੇ ਦੋਵੇਂ ਮਾਵਾਂ ਧੀਆਂ ਉਸ ਨੂੰ ਬੁਰਾ ਭਲਾ ਬੋਲਣ ਲੱਗੀਆਂ। ਉਸ ਦੇ ਮਾਪਿਆਂ ਤੱਕ ਗਾਲ੍ਹਾਂ ਦੇਣ ਲੱਗੀਆਂ। ਇੱਕ ਔਰਤ ਆਪਣੇ ਬਾਰੇ ਤਾਂ ਸਭ ਕੁਝ ਸੁਣ ਸਕਦੀ ਹੈ, ਸਹਿ ਸਕਦੀ ਹੈ, ਲੇਕਿਨ ਆਪਣੇ ਮਾਪਿਆਂ ਬਾਰੇ ਨਹੀਂ। ਜਦ ਉਸ ਦਿਨ ਪ੍ਰੀਤ ਦੀ ਨਨਾਣ ਨੇ ਉਸ ਦੇ ਮੂੰਹ ਤੇ ਚਪੇੜ ਮਾਰੀ ਤੇ ਆਖਣ ਲੱਗੀ, ਮੇਰੇ ਮੂਹਰੇ ਜ਼ਬਾਨ ਚਲਾਉਣੀ ਹੈ? ਦੇਖਿਆ ਬੀਬੀ, ਤੇਰੇ ਬੈਠਿਆਂ ਹੀ ਇਹ ਮੈਨੂੰ ਧਮਕੀਆਂ ਦਿੰਦੀ ਹੈ ਤੇ ਤੇਰੇ ਮਗਰੋਂ ਕੀ ਕਰੇਗੀ? ਉਸ ਦਾ ਸਹੁਰਾ ਇਸ ਗੱਲੋਂ ਆਪਣੀ ਧੀ ਤੇ ਘਰਵਾਲੀ ਨੂੰ ਵਰਜ ਰਿਹਾ ਸੀ, ਪਰ ਉਸ ਦੀ ਸੱਸ ਨੇ ਘਰਵਾਲੇ ਦੀ ਇੱਕ ਨਾ ਸੁਣੀ ਤੇ ਉਸ ਨੂੰ ਚੁੱਪ ਕਰਵਾ ਦਿੱਤਾ। ਸੋ ਦੋਸਤੋ, ਇਹ ਬਹੁਤ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਸੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕੁਝ ਲੋਕ ਕਦੇ ਨਹੀਂ ਬਦਲਦੇ, ਚਾਹੇ ਉਹਨਾਂ ਦਾ ਘਰ ਬਰਬਾਦ ਕਿਉਂ ਨਾ ਹੋ ਜਾਵੇ। ਤੁਹਾਡੀ ਇਸ ਕਹਾਣੀ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੀ ਹੋਵੇ ਤਾਂ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਕਿਤੇ ਨਾ ਜਾਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।